ਸ਼ਾਨਦਾਰ ਹੈ। ਉਦਯੋਗਪਤੀ ਸ- ਆਹ ਜਿਹੜੀ ਉਦਯੋਗ ਉਦਯੋਗ ਕ੍ਰਾਂਤੀ ਹੈ, ਭਾਵੇਂ ਸਕੂਲ ਨੇ, ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣ ਗਏ, ਮੈਰੀਟੋਰੀਅਸ ਮੈਰੀਟੋਰੀਅਸ ਸਕੂਲ ਜਿਹੜੇ ਨੇ ਉਹਨਾਂ ਦਾ ਵੀ ਕਾਇਆ ਪਲਟ ਕੀਤਾ ਹੈ। ਇਸ ਵਾਰ ਆ ਮੈਂ ਚਾਰ ਦਿਨ ਪਹਿਲਾਂ ਬੱਚੇ ਬੁਲਾਏ ਸੀ, ਉਹ ਘਰੇ ਚੁਤਾਲੀ ਬੱਚੇ, ਚੁਤਾਲੀ ਬੱਚੇ ਆਈਆਈਟੀ ਕਲੀਅਰ ਕਰ ਗਏ ਜੀ ਪੰਜਾਬ ਦੇ। ਨਾਰਥ ਇੰਡੀਆ 'ਚ ਨੰਬਰ ਇੱਕ ਸਟੇਟ ਹੈ ਜੀ, ਚੁਤਾਲੀ ਬੱਚੇ, ਔਰ ਆਮ ਘਰਾਂ ਦੇ ਬੱਚੇ ਹੈ। ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕਿਸੇ ਦਾ ਅਹ, ਕਿਸੇ ਬੱਸ ਚਲਾਉਂਦਾ ਹੈ, ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਦੀ ਰੇਹੜੀ ਲਾਉਂਦਾ ਹੈ। ਆ ਉਹਨਾਂ ਦੇ ਬੱਚੇ ਆਈਆਈਟੀ ਕਲੀਅਰ ਕਰ ਗਏ। ਸੋ ਇਸ ਕਰਕੇ ਸਾਡੇ 'ਚ ਕਮੀ ਕੋਈ ਨਹੀਂ ਟੈਲੈਂਟ ਦੀ, ਮੌਕਾ ਤਾਂ ਮਿਲੇ ਨਾ। ਤੁਸੀਂ ਮੌਕਾ ਦਿਓ ਤਾਂ ਤੁਹਾਡੇ ਕੋਲੇ ਬਹੁਤ ਸਾਰੇ ਅਹ, ਆਉਣਗੇ ਬੱਚੇ ਜਿਹੜੇ ਸ਼ਾਇਦ ਐਕਸਪੀਰੀਅੰਸ ਨਾ ਹੋਵੇ ਪਰ ਕੰਮ ਕਰਕੇ ਐਕਸਪੀਰੀਅੰਸ ਮਿਲ ਜਾਂਦਾ ਹੈ। ਤੇ ਅਸੀਂ ਤੁਹਾਨੂੰ ਤੁਹਾਡੇ ਨਾਲ ਹਮੇਸ਼ਾ ਖੜਾਂਗੇ। ਕੋਈ ਤੁਹਾਨੂੰ ਕਾਗਜ਼ੀ ਕਾਰਵਾਈ ਜਾਂ ਜਿਹੜਾ ਹੁੰਦਾ ਦਫ਼ਤਰਾਂ ਵਾਲੀ ਲੁੱਟ, ਉਹ ਉਹ ਤੋਂ ਤੁਹਾਨੂੰ ਅਸੀਂ ਅਹ, ਨਿਜਾਤ ਦਵਾਵਾਂਗੇ ਕਿ ਕੰਮ ਤੁਸੀਂ ਕੰਮ ਕਰਨ ਵਾਲੇ ਬਣੋ ਬਸ, ਬਾਕੀ ਸਰਕਾਰ ਜਿਹੜੀ ਹੈ ਉਹ ਬਿਲਕੁਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗੀ ਔਰ ਇਨਵੈਸਟਮੈਂਟ ਆਊਗੀ ਤਾਂ ਪੰਜਾਬ ਖੁਸ਼ਹਾਲ ਹੋਊਗਾ, ਪੰਜਾਬ ਖੁਸ਼ਹਾਲ ਹੋਊਗਾ ਤਾਂ ਦੇਸ਼ ਖੁਸ਼ਹਾਲ ਹੋਊਗਾ। ਜੇ ਪੰਜਾਬ ਨੰਬਰ ਇੱਕ ਸੂਬਾ ਬਣੂਗਾ ਤਾਂ ਦੇਸ਼ ਨੰਬਰ ਇੱਕ ਬਣੂਗਾ ਜੀ, ਕਿਉਂਕਿ ਪੰਜਾਬ ਪਹਿਲਾਂ ਨੰਬਰ ਇੱਕ ਹੁੰਦਾ ਸੀ। ਮਤਲਬ ਤਮਿਲਨਾਡੂ ਜਾਂ ਮੱਧ ਪ੍ਰਦੇਸ਼ ਜਾਂ ਜਿੱਥੇ ਵੀ ਸਿਲੇਬਸ ਦੇ ਵਿੱਚ ਸਵਾਲ ਆਉਂਦਾ ਸੀ, ਭਾਰਤ ਕਾ ਸਬਸੇ ਖੁਸ਼ਹਾਲ ਰਾਜ्य ਕੌਣ ਹੈ, ਵਿਕਸਿਤ ਰਾਜ्य ਕੌਣ ਸਾ ਹੈ, ਔਰ ਸਹੀ ਉੱਤਰ ਹੁੰਦਾ ਸੀ ਪੰਜਾਬ। ਤੇ ਅੱਜ ਸਤਾਰ੍ਹਵੇਂ ਅਠਾਰ੍ਹਵੇਂ ਨੰਬਰ ਤੇ ਫਿਰਦੇ ਆ ਜੀ। ਕਿਉਂ ਜੀ? ਬਾਹਰਲੇ ਮੁੰਡੇ ਸਾਡੇ, ਧੀਆਂ ਕੁ- ਕੁੜੀਆਂ ਸਾਡੀਆਂ ਬਾਹਰ ਭੱਜੀ ਜਾਂਦੇ ਆ ਬਾਹਰਲੇ ਮੁਲਕ, ਉੱਥੇ ਕੀ ਆ? ਹੁਣ ਉਹ ਉਧਰੋਂ ਕੱਢਣ ਲੱਗ ਗਏ ਇੱਧਰ ਨੂੰ, ਉਹਨਾਂ ਦੇ ਵੀ ਬੁਰਾ ਹਾਲ ਹੋ ਗਿਆ, ਰਿਸੈਸ਼ਨ ਆ ਗਏ। ਹੁਣ ਕਿੱਥੇ, ਮੈਂ ਤਾਂ ਕਹਿਣਾ ਕਿ ਆਪਾਂ ਇੱਥੇ ਹੀ ਰੋਜ਼ਗਾਰ ਪੈਦਾ ਕਰ ਲਈਏ, ਇੱਥੇ ਹੀ ਕੈਨੇਡਾ, ਇੱਥੇ ਹੀ ਅਮਰੀਕਾ ਹੈ। ਕੌਮ ਮਿਹਨਤੀ ਹੈ ਆਪਣੀ, ਧਰਤੀ ਉਪਜਾਊ ਹੈ ਔਰ ਗੁਰੂਆਂ, ਸ਼ਹੀਦਾਂ, ਪੀਰਾਂ, ਫਕੀਰਾਂ ਦੀ ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਸੋ ਮੈਂ ਤੁਹਾਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਵੀ ਦਿੰਦਾ ਔਰ ਤੁਹਾਡੇ ਸੁਜੈਸ਼ਨਸ ਦੀ ਵੀ ਵੇਟ ਕਰ ਰਹੂਗੀ ਹਮੇਸ਼ਾ ਹੀ, ਕਿਉਂਕਿ ਦੇਖੋ ਇਹ ਕੋਈ ਵੀ ਚੀਜ਼ ਜਿਹੜੀ ਹੈ ਉਹ ਇੱਕ ਦਿਨ ਚ ਕੰਪਲੀਟ ਨਹੀਂ ਹੋ ਸਕਦੀ, ਪਰ ਤੁਹਾਡੇ ਸੁਜੈਸ਼ਨਸ ਜਿਹੜੇ ਨੇ ਉਹ ਬਹੁਤ ਕੰਮ ਆਉਣਗੇ, ਕਿਉਂਕਿ ਜਿਹੜਾ ਵਿਕਾਸ ਹੈ ਉਹ ਚੇਂਜ ਨਾਲ ਹੀ ਹੈ, ਵਿਕਾਸ ਚੇਂਜ ਨਾਲ ਹੀ ਹੋਊਗਾ। ਤੁਸੀਂ ਦੱਸੋ ਕਿ ਕੀ ਅੱਜ ਦੀ ਡੇਟ 'ਚ ਕਿਹੜੀ ਚੀਜ਼ ਦੀ ਲੋੜ ਹੈ। ਹੁਣ ਪੁਰਾਣੀਆਂ ਪੁਰਾਣੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲਾਅ, ਉੱਨੀ ਸੌ ਅਠਵੰਜਾ ਦਾ ਐਕਟ, ਉਹ ਦੁਕਾਨਦਾਰਾਂ ਵਾਲਾ ਐਕਟ ਜਿਹੜਾ ਉੱਨੀ ਸੌ ਅਠਵੰਜਾ ਦਾ ਐਕਟ ਸੀਗਾ ਜੀ, ਹੁਣ ਅਸੀਂ ਉਹ ਸੋਧ ਕੇ ਉਹਨੂੰ ਕੈਬਨਿਟ 'ਚ ਲਿਆਂਦਾ, ਉਹਨੂੰ ਅਸੀਂ ਹੁਣ ਵਿਧਾਨ ਸਭਾ 'ਚ ਲੈ ਕੇ ਆਵਾਂਗੇ ਕਿ ਵੀਹ ਤੋਂ ਵੱਧ, ਵੀਹ ਤੋਂ ਘੱਟ ਜੇ, ਵੀਹ ਜਾਂ ਵੀਹ ਤੋਂ ਘੱਟ ਜੇ ਤੁਹਾਡੇ ਕੋਲ ਬੰਦੇ ਕੰਮ ਕਰਦੇ ਦੁਕਾਨ ਤੇ, ਤੁਹਾਨੂੰ ਕੋਈ ਉਹਦਾ ਰਿਕਾਰਡ ਰੱਖਣ ਦੀ ਲੋੜ ਨਹੀਂ, ਕੋਈ ਇੰਸਪੈਕਟਰ ਨਹੀਂ ਆ ਸਕਦਾ, ਕੁਝ ਨਹੀਂ, ਤੁਸੀਂ ਕੰਮ ਦਿਓ ਜੀ ਬਸ। ਪਹਿਲਾਂ ਪਹਿਲਾਂ ਇੱਕ ਵੀ ਹੁੰਦਾ ਇੰਸਪੈਕਟਰ ਰੋਜ਼ ਆਉਂਦਾ ਸੀਗਾ ਜੀ।
ਹੋਰ ਉਹਦੇ ਵਿੱਚ ਸੋਧਾਂ ਚਾਰ ਪੰਜ ਕੀਤੀਆਂ ਨੇ ਕਿ ਤੁਸੀਂ ਆਪਣਾ ਆਰਾਮ ਨਾਲ ਕੰਮ ਕਰੋ, ਇੰਸਪੈਕਟਰ ਰਾਜ ਖਤਮ। ਤਾਂ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਐਕਸ਼ਨ ਲਿਆ ਆਪਾਂ ਜਿਹੜਾ ਤਹਿਸੀਲਾਂ ਦੀ ਲੁੱਟ ਤੇ ਤਹਿਸੀਲਦਾਰਾਂ ਦਾ, ਮਤਲਬ ਲਾਇਸੈਂਸ ਹੀ ਮੰਗੀ ਜਾਂਦੇ ਆ ਸਿੱਧੇ ਹੀ ਵੀ ਸਾਨੂੰ ਤਾਂ ਅਲਾਉਡ ਹੁੰਦਾ ਜੀ ਬਸ, ਵੀ ਜਿਵੇਂ ਮਤਲਬ ਕੋਈ ਆਥੋਰਾਈਜ਼ ਕਰ ਦੋ ਸਾਨੂੰ ਤਾਂ, ਮਤਲਬ ਵੀ ਕੋਈ ਬੰਦ ਤਹਿਸੀਲਦਾਰ ਫੜ ਲੇ ਦੋ ਤਿੰਨ ਰਿਸ਼ਵਤ ਲੈਂਦੇ, ਉਹਨਾਂ ਦੇ ਹੱਕ 'ਚ ਧਰਨਾ ਤਹਿਸੀਲਦਾਰਾਂ ਮਤਲਬ ਵੀ ਕਿਉਂ ਫੜ ਲਏ। ਮੈਂ ਇਹ ਕਿਹੜੀ ਗੱਲ ਹੋਈ ਯਾਰ, ਕੋਈ ਮੁੱਦਾ ਹੋਵੇ ਤਾਂ ਧਰਨਾ ਦਿਓ, ਉਹਨਾਂ ਦੇ ਹੱਕ 'ਚ ਹੜਤਾਲ। ਮੈਂ ਕੋਈ ਗੱਲ ਨਹੀਂ, ਬਸ ਅਸੀਂ ਤੁਹਾਡੇ ਰਜਿਸਟਰੀਆਂ ਵਾਪਸ ਲੈ ਲੈਂਦੇ ਹਾਂ, ਕਿਸੇ ਹੋਰ ਤੋਂ ਹੈੱਡ ਕਲਰਕ ਤੋਂ ਜਾਂ ਕਾਨੂੰਗੋ ਤੋਂ ਕਰਵਾ ਲਿਆ ਕਰਾਂਗੇ, ਕੱਲੀ ਰਜਿਸਟਰੀ ਕਰਨੀ ਹੁੰਦੀ, ਹੋਰ ਕੀ ਕਰਨਾ। ਸੋ ਇਸ ਕਰਕੇ ਇਹ ਚੇਂਜਸ ਤਾਂ ਆਉਣਗੀਆਂ, ਥੋੜਾ ਟਾਈਮ ਲੱਗ ਜਾਊਗਾ ਕਿਉਂਕਿ ਸਿਸਟਮ ਬਹੁਤ ਪੁਰਾਣਾ ਮਤਲਬ ਖੂਨ 'ਚ ਬਸਿਆ ਹੋਇਆ ਹੈ। ਸਾਡੇ ਸੁਨਾਮ ਜਦੋਂ ਮੈਂ ਪੜ੍ਹਦਾ ਸੀ, ਕੋਈ ਤਹਿਸੀਲਦਾਰ ਆ ਗਿਆ, ਚੰਗਾ ਤਹਿਸੀਲਦਾਰ ਸੀ, ਵਧੀਆ ਖਾਨਦਾਨੀ ਘਰ ਦਾ ਸੀ, ਨਹੀਂ ਲੈਂਦਾ ਸੀ ਰਿਸ਼ਵਤ। ਕੋਈ ਬਜ਼ੁਰਗ ਗਿਆ, ਉਹ ਤਹਿਸੀਲਦਾਰ ਨੇ ਸਾਈਨ ਕਰਤੇ, ਬਜ਼ੁਰਗ ਨੇ ਟੇਬਲ ਦੇ ਥੱਲੋਂ ਦੀ ਦਸ ਹਜ਼ਾਰ ਰੁਪਈਏ ਦੀ ਗੱਥੀ ਜੀ ਫੜਾਤੀ। ਉਹ ਕਹਿੰਦਾ ਬਾਬਾ ਜੀ ਇਹ ਕੀ ਹੈ? ਉਹ ਕਹਿੰਦਾ ਪੁੱਤ ਦੋ ਕੁ ਮਹੀਨੇ ਪਹਿਲਾਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਕੋਈ ਹੋਰ ਸੀ ਤੇਰੀ ਥਾਂ ਤੇ, ਉਦੋਂ ਇੰਨੇ ਲੱਗੇ ਸੀ। ਉਹ ਕਹਿੰਦਾ ਬਾਬਾ ਜੀ ਇਹ ਨਹੀਂ ਚੱਲਣੇ। ਕਹਿੰਦਾ ਅੱਛਾ ਰੇਟ ਵੱਧ ਗਿਆ, ਕਿੰਨੇ ਦੇਵਾਂ ਹੋਰ? ਕਹਿੰਦਾ ਜੀ ਮੈਂ ਮੇਰਾ ਮਤਲਬ ਇਹ ਨਹੀਂ ਚੱਲਣੇ, ਸਾਨੂੰ ਗੌਰਮੈਂਟ ਆਹ ਰਜਿਸਟਰੀਆਂ ਕਰਨ ਦੀ ਉਹ ਤਨਖਾਹ ਦਿੰਦੀ ਹੈ ਸਾਨੂੰ, ਰਜਿਸਟਰੀ ਹੋ ਗਈ ਜਾਓ ਸ਼ਾਬਾਸ਼। ਰਜਿਸਟਰੀ ਫੜਾਤੀ ਉਹਨੂੰ, ਬਾਹਰ ਚਲਾ ਗਿਆ ਤਹਿਸੀਲਦਾਰ ਦੇ ਦਫ਼ਤਰ ਚੋਂ। ਸਾਰਾ ਦਿਨ ਉਹ ਬਜ਼ੁਰਗ ਬਾਹਰ ਵਸੀਕਾ ਨਵੀਸ ਜਿਹੜੇ ਬੈਠੇ, ਟਾਈਪਿਸਟ ਬੈਠੇ ਕਚਹਿਰੀਆਂ ਦੇ, ਸਾਰਾ ਦਿਨ ਉਹਨਾਂ ਨੂੰ ਰਜਿਸਟਰੀ ਦਿਖਾਈ ਗਿਆ, ਯਾਰ ਦੇਖੋ ਸਹੀ ਹੋ ਗਈ ਯਾਰ, ਪੈਸੇ ਤਾਂ ਲੱਗੇ ਨਹੀਂ ਯਾਰ। ਮਤਲਬ ਅਸੀਂ ਵੀ ਨਹੀਂ ਮੰਨਦੇ ਨਾ ਰਿਸ਼ਵਤ ਤੋਂ ਬਿਨਾਂ, ਸਾਨੂੰ ਵੀ ਨਹੀਂ ਯਕੀਨ ਹੁੰਦਾ ਵੀ ਰਿਸ਼ਵਤ ਨਹੀਂ ਲਈ ਤੇ ਕੰਮ ਕਿਵੇਂ ਹੋ ਗਿਆ, ਕੁਛ ਨਾ ਕੋਈ ਕਮੀ ਹੋਊਗੀ ਇਹ 'ਚ। ਸੋ ਇਹ ਦਿਨ ਹੁਣ ਆਪਾਂ ਹਕੀਕਤ ਬਣਾਉਣੇ ਪੈਣਗੇ ਕਿ ਤੁਸੀਂ ਇਹ ਜੇ ਕੋਈ ਅਫਸਰ ਤੁਹਾਨੂੰ ਤੁਹਾਡੇ ਤੋਂ ਪੈਸੇ ਮੰਗਦਾ ਜਾਂ ਕੋਈ ਆਨਾਕਾਨੀ ਕਰਦਾ, ਦੇਰੀ ਲਾਉਂਦਾ ਜਾਂ ਬੁੱਧਵਾਰ ਵੀਰਵਾਰ ਕਰਦਾ, ਤੁਸੀਂ ਸਾਨੂੰ ਦੱਸ ਦਿਓ, ਬਾਕੀ ਕੰਮ ਸਾਡਾ। ਤੁਹਾਡੀ I D ਜਿਹੜੀ ਹੈ ਉਹ ਅਸੀਂ ਗੁਪਤ ਰੱਖਾਂਗੇ। ਸਾਨੂੰ ਸਾਨੂੰ ਜੇ ਦੱਸ ਦੋਗੇ, ਉਹ ਤੋਂ ਬਾਅਦ ਅਸੀਂ ਐਕਸ਼ਨ ਨਾ ਲਈਏ ਫਿਰ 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 ਅਸੀਂ ਗੁਨਾਹਗਾਰ ਹਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨਾ, ਕਿਉਂਕਿ ਸਮਾਂ ਬਹੁਤ ਕੀਮਤੀ ਹੈ, ਇੱਕ ਇੱਕ ਮਿੰਟ ਤੁਹਾਡਾ ਜਿਹੜਾ ਉਹ ਕੀਮਤੀ ਹੈ, ਤੁਸੀਂ ਆਏ ਔਰ ਬਹੁਤ ਬਹੁਤ ਵਧਾਈਆਂ ਤੁਹਾਨੂੰ ਇਸ ਗੱਲ ਦੀਆਂ ਕਿ ਸਰਕਾਰ ਵੱਲੋਂ ਇੱਕ ਨਵਾਂ ਫੈਸਲਾ, ਤੁਸੀਂ ਉਹਦੀ ਸਪੋਰਟ ਕਰ ਰਹੇ ਹੋ ਔਰ ਸਾਨੂੰ ਸਪੋਰਟ ਵੀ ਕਰਦੇ ਰਹੋ ਤੇ ਨਾਲ ਸੁਜੈਸ਼ਨ ਵੀ, ਸਲਾਹ ਵੀ, ਉਹ ਵੀ ਨਾਲ ਤੁਸੀਂ ਸਾਨੂੰ ਦਿੰਦੇ ਰਹੋ ਤਾਂ ਕਿ ਇਹਨੂੰ ਹੋਰ ਬੈਟਰ ਬਣਾ ਸਕੀਏ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਸਕੀਏ। ਮੈਨੂੰ ਤਾਂ ਜਦੋਂ ਮਰਜ਼ੀ ਮਿਲ ਲਿਓ, ਮੈਂ ਅਸੀਂ ਤਾਂ ਇੱਥੇ ਹੁੰਦੇ ਹਾਂ, ਜਦੋਂ ਮਰਜ਼ੀ ਘਰੇ ਆ ਜਿਓ, ਜਦੋਂ ਮਰਜ਼ੀ ਕਦੇ ਲੁਧਿਆਣੇ ਆਉਂਦੇ ਰਹਿੰਦੇ ਹਾਂ, ਉੱਥੇ ਮਿਲ ਲਿਓ, ਜਲੰਧਰ ਮਿਲਦੇ ਰਹਿੰਦੇ ਹਾਂ। सो लोगों को अक्सर कहते सुना है जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।